ਠੀਕ ਹੈ ਜੀ। ਹੋਰ ਜੀ, ਕੱਟ ਦਈਏ?
ਕੱਟ ਦੋ ਜੀ, ਕੱਟ ਦੋ, ਕੱਟ ਦੋ।
ਯਾਰ। ਖਿੱਚੋ ਜੀ।
ਹਾਂਜੀ, ਇੱਕ ਮਿੰਟ ਜੀ।
ਨਾਲ ਹੀ ਆਉਂਦੇ ਯਾਰ, ਇਹ ਤਾਂ ਸਾਡੇ ਨਾਲ ਓਹੋ। ਟੀਮ ਬੜਾ ਜ਼ੋਰ ਲਾਇਆ ਜੀ। ਬਹੁਤ ਬਹੁਤ ਮੁਬਾਰਕਾਂ ਮੇਰੇ ਪ੍ਰਧਾਨ। ਬਹੁਤ ਬਹੁਤ ਮੁਬਾਰਕਾਂ ਸਰ, ਮੁਬਾਰਕਾਂ ਭਾਈ ਸਾਹਿਬ, ਬਹੁਤ ਬਹੁਤ ਜੀ। ਸਾਹਿਬ, ਜੀ ਸਾਹਿਬ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਅੱਜ ਚੌਮੁਖੀ ਵਿਕਾਸ ਕਰ ਰਿਹਾ ਹੈ। ਉਸ ਦੇ ਤਹਿਤ ਅੱਜ ਜਲੰਧਰ ਸ਼ਹਿਰ ਦੇ ਵਿੱਚ ਮੈਂ ਧੰਨਵਾਦ ਕਰਨਾ ਜਲੰਧਰ ਸ਼ਹਿਰ ਦੇ ਮੇਅਰ ਸਾਹਿਬ ਦਾ, ਉਹਦੇ ਨਾਲ ਨਾਲ ਕਮਿਸ਼ਨਰ ਕਾਰਪੋਰੇਸ਼ਨ ਗੌਤਮ ਜੀ ਜੈਨ ਜੀ, ਜਿਨ੍ਹਾਂ ਨੇ ਪ੍ਰਯਾਸ ਕਰਕੇ ਅੱਜ ਇੱਥੇ ਬਹੁਤ ਵੱਡੀ ਦੇਣ ਇਸ ਸਪੋਰਟਸ ਕੰਪਲੈਕਸ ਦਿੱਤੀ ਹੈ। 1 ਕਰੋੜ 29 ਲੱਖ ਰੁਪਏ ਜੋ ਲਾਗਤ ਇਸ ਦੀ ਆਈ ਹੈਗੀ ਹੈ ਔਰ ਮੈਂ ਦੇਖਿਆ ਬਹੁਤ ਵਧੀਆ ਅੰਦਰ ਆਫਿਸ ਕੰਪਾਰਟਮੈਂਟ ਬਣੇ ਨੇ। ਅਸੀਂ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾਵਾਂਗੇ ਤਾਂ ਕਿ ਹੋ ਸਕਦਾ ਅਸੀਂ ਕਾਰਪੋਰੇਸ਼ਨ ਦਾ ਵੀ ਕੁਝ ਕੰਮ ਇੱਥੇ ਜੋ ਹੈ ਕਰਨਾ ਸ਼ੁਰੂ ਕਰੀਏ ਇਸ ਇਲਾਕੇ ਵਾਸਤੇ, ਕਿਉਂਕਿ ਇਹ ਜੋ ਇੱਕ ਬਹੁਤ ਵੱਡੀ ਦੇਣ ਪੰਜਾਬ ਸਰਕਾਰ ਦੀ ਹੈ, ਇਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਦੇਖਣ 'ਚ ਆਉਂਦਾ ਹੈ ਕਿ ਦੇਖੋ, ਇਹ ਅਗਰ ਦੇਖਿਆ ਜਾਏ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਐਸੇ ਕੰਮ ਹੋਏ ਹਨ ਜਿਹੜੇ ਕਿ 30-30, 40-40 ਸਾਲ ਤੋਂ ਲੋਕਾਂ ਦੀਆਂ ਮੰਗਾਂ ਤੇ ਸਨ, ਪਰ ਉਹ ਕੋਈ ਵੀ ਮੰਗ ਦੀ ਸੁਣਵਾਈ ਨਹੀਂ ਸੀ ਹੋ ਰਹੀ। ਸੋ ਮੈਂ ਅੱਜ ਇੱਕ ਵਾਰੀ ਫੇਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਥੇ ਧੰਨਵਾਦ ਕਰਨਾ, ਨਾਲ ਮੁਬਾਰਕਬਾਦ ਦਿੰਦਾ, ਤਾਂ ਕਿ ਜੋ ਉਹਨਾਂ ਦੀ ਟੀਮ ਹੈ, as a team, as a minister ਔਰ as a mayor, as a corporation commissioner, ਸਾਰੇ ਅਸੀਂ ਮਾਨ ਸਾਹਿਬ ਦੀ ਟੀਮ ਬਣ ਕੇ ਕੰਮ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਜਲੰਧਰ ਸ਼ਹਿਰ ਦੇ ਵਿੱਚ ਔਰ ਸਾਰੇ ਪੰਜਾਬ ਵਿੱਚ ਬਹੁਤ ਸਾਰੇ ਹੋਰ ਐਸੇ ਕੰਮ ਹੋਣਗੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਇਤਨਾ ਖੂਬਸੂਰਤ ਜੋ ਸਾਡਾ ਸ਼ਹਿਰ ਹੈ, ਉਹ 'ਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਏਗੀ। ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮੇਅਰ ਸਾਹਿਬ ਵਨੀਤ ਧੀਰ ਦੀ ਰਹਿਨੁਮਾਈ ਦੇ ਹੇਠ ਸ਼ਹਿਰ ਨੂੰ ਖੂਬਸੂਰਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ।